ਰਿਆਣਾ ਦਾ ਅੰਛੇ ਇੰਤਲਬਾਤ ਗੱਲਬਾਤ ਸੀ ਮੇਰਾ ਛੋਟਾ ਭਰਾ ਸੀ ਮੈਂ ਬੱਚਿਆਂ ਨੂੰ ਪਾਲਿਆ ਸੀ ਪੁਲਿਸ ਸਾਈਡ ਕਰਾਇਆ ਕੁੜੀ ਦੇ ਚੱਕਰ ਦੇ ਵਿੱਚ ਕਿੰਨੇ ਸਮੇਂ ਦਾ ਤੋਂ ਬਾਅਦ 25 ਸਾਲ ਦਾ ਸਰ ਮੁੰਡਾ ਹੈ ਪ੍ਰਵਾਸ ਕੀ ਕਾਦੀ ਗੱਲੋਂ ਪੁੱਛਦਾ ਸੀ ਕੱਲ ਇਹ ਕਿ ਸਰ 400 ਲੱਗੇ ਗਰੀਨ ਰਿਲੇਸ਼ਨ ਚ ਰਹਿੰਦੇ ਨੂੰ ਗੱਲਾਂ ਬਾਤਾਂ ਕਰਦੇ ਸੀ ਇਕੱਠੇ ਆਉਂਦੇ ਸੀ ਇਕੱਠੇ ਜਾਂਦੇ ਸੀ ਕਦੀ ਬਜ਼ੇਰੀਆ ਕਦੀ ਕਿਤੇ ਆਹਰ ਆਹਰ ਘੁੰਮਦੇ ਸੀ ਤੇ ਕੁੜੀ ਨੇ ਪਹਿਲਾਂ 3 ਦਿਨ 15 ਤਰੀਕ ਨੂੰ ਕੁੜੀ ਦਾ ਬਰਥਡੇ ਸੀ ਉਹ ਸੈਲੀਬ੍ਰੇਟ ਕੀਤਾ ਉਦੋਂ ਨਾਲ ਆਉਂਦੀ ਰਹੀ ਜਾਂਦੀ ਰਹੀ ਤੇ ਦੋ ਤਿੰਨ ਦਿਨਾਂ ਦੇ ਵਿੱਚ ਉਹਨੇ ਕਿਹਾ ਤਾਂ ਕਿ ਮੇਰੀ ਬਾਹ ਦੀ ਮੈਂ ਬਾਹ ਜਾਣਾ ਚਾਹੀਦੀ ਹੈ ਤੇ ਨਾ ਮੇਰਾ ਕੋਈ ਫਿਊਚਰ ਨਹੀਂ ਹੈਗਾ ਤੇ ਇਹਨੂੰ ਜਵਾਬ ਦਿੱਤਾ ਜਦ ਕਿ ਅਸੀਂ ਸਾਰੇ ਘਰ ਵਾਲਿਆਂ ਨਾਲ ਗੱਲ ਕੀਤੀ ਸੀ ਅਸੀਂ ਤੇਰੇ ਰਿਸ਼ਤੇਦਾਰ ਲੋਕਾਂ ਤੇ ਗੱਲ ਦੋਦਾ ਸਾਰੀ ਕੀਤੀ ਹੈ ਤੇ ਕੁੜੀ ਨੇ ਪਤਾ ਨਹੀਂ ਨੂੰ 100 ਆਰ ਪਤਾ ਨਹੀਂ ਕੀ ਕੁੜੀ ਨੂੰ ਫੋਨ ਕੀਤਾ ਕੁੜੀ ਨੇ ਕੀ ਕੱਲ ਮਗਦੇ ਨੂੰ ਕਿਹਾ ਕਿ ਇਹਨੇ ਛਦਾਈ ਨਹੀਂ ਸਾਡੇ ਬਣਾਣੇ ਦਵਾਈ ਪੀਣੀ ਸੀ ਸਰ ਤੇ ਰਿਸ਼ਤੇ ਦੀ ਗੱਲ ਹੁੰਦੀ ਪਈ ਸੀ ਸਰ ਘਰ ਸਾਡੀ ਚੱਲਦੀ ਪਈ ਸੀ ਤਾਂ ਸਾਰੀ ਹਾਂ ਕੁੜੀ ਵੱਲੋਂ ਨਾ ਕਿ ਕੁੜੀ ਦੇ ਘਰ ਜਾਣ ਜਦੋਂ ਜਾਣ ਲੱਗੀ ਸੀ ਤੇ ਕੁੜੀਆਂ ਨੇ ਉਲਟੋ ਕਿਹਾ ਕਿ ਜੀ ਇਹ ਮੇਰੇ ਘਰ ਹੋਗੇ ਤੇ ਮੈਂ ਮੈਂ ਉਲਟੇ ਵੀ ਕਰ ਸਕਦੀ ਤੁਹਾਡੇ ਤੇ ਵੀ ਮੈਂ ਤੁਹਾਨੂੰ ਫालतੂ ਵੀ ਗੱਲ ਕੋਈ ਗੱਲ ਵੀ ਕਰ ਸਕਦੀ ਕੋਈ ਉਲਟੇ ਸਲਟ ਵੀ ਬੋਲ ਸਕਦੀ ਇੰਨੀ ਦੇਰ ਗੱਲ ਚੱਲੀ ਤੇ ਭਈ 4 ਸਾਲ ਹੋ ਗਏ ਰਿਲੇਸ਼ਨ ਦੇ ਵਿੱਚ ਤੇ ਕੁੜੀ ਦੇ ਕਿਸ ਤਰ੍ਹਾਂ ਗੱਲਬਾਤ ਕਰਨੀ ਕੋਈ ਪਤਾ ਲੱਗਦਾ ਤਾਂ ਕਿ ਮਿੱਤਾਂ ਸਕੂਲ ਪੜ੍ਹਦੀ ਸੀ ਉਹਦਾ ਆਮ ਜਾਂਦਾ ਸੀ ਇਹ ਵੀ ਉਹ ਵੀ ਜਾਂਦਾ ਸੀ ਆ ਮਿੱਤਾਂ ਦੇ ਨੰਬਰ ਕਿਤੇ ਕਿ ਨੰਬਰਾਂ ਤੋਂ ਬਾਅਦ ਆਈਡੀਆਂ ਜੋ ਵੀ ਜਿਸੇ ਵੀ ਉਹ ਕੰਮ ਚੱਲਦਾ ਰਿਹਾ ਸਰ ਅੰਤ ਤੱਕ ਅੱਛੇ ਕੇ ਸਰ ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਹੈ ਪੜ ਪੁਲਿਸ ਸਾਡਾ ਕੋਈ ਸਾਥ ਨਹੀਂ ਤੇ ਪੁਲਿਸ ਵੀ ਤੁਹਾਡੇ ਸਾਥ ਕੋਈ ਨਹੀਂ ਸਰ ਕੁਛ ਨਹੀਂ ਕੀਤਾ ਕੁਛ ਨਹੀਂ ਕੀ ਸਮਝਾ ਦਿੱਤਾ ਜਿੰਹਦੀ ਸਰ ਜਿੰਦੀ ਕਿਉਂਕਿ ਜਦੋਂ ਸਾਡੀ ਸੁਣੀ ਨਹੀਂ ਗਈ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਨਹੀਂ ਕੀ ਕਹਿ ਸਕਦੇ ਪਰ ਪੰਜਾਬ ਕੰਪਲੇਨ ਲਿਖਾਈ ਤੁਸੀਂ ਹਾਂਜੀ ਸਰ ਲਿਖਾਈ ਸਾਭ ਕੁਛ ਕੀਤਾ ਇਸ ਤਰ੍ਹਾਂ ਦੀ ਕਾਰਵਾਈ ਜਾਂਦੇ ਭਾਜੀ ਸਰ ਅਸੀਂ ਤੁਮਨੇ ਵੀ ਕੁੜੀ ਤੇ ਐਕਸ਼ਨ ਲਿਆ ਜਾਵੇ ਜੋ ਤੁਹਾਡੀ ਤੁਹਾਡੇ ਤੇ ਭਰਾ ਚਲ ਗਿਆ ਸਰ ਉਹਨੇ ਤੇ ਵਾਪਸ ਹੁਣਾ ਪਰ ਕੁੜੀ ਨੂੰ ਕੁਛ ਨਾ ਕੁਛ ਸੀ ਆ ਦਿੱਤਾ ਜਾਵੇ ਕਿਉਂਕਿ ਸਾਡੇ ਨਾਲ ਆਇਆ ਸੀ ਕਿ ਉਹਦੇ ਕਿਸੇ ਹੋਰ ਭਰਾ ਦੇ ਕਿਸੇ ਹੋਰ ਮਾੜ ਦੇ ਨਾਲ ਨਾਲ ਨਾ ਹੋਵੇ। ਹਾਂ। ਅਸੀਂ ਇਹ ਚੰਨੇ ਸਰ। ਮੇਰੇ ਸ਼ਰਮੂਸੇ ਦੇ ਨਾਮ। ਇਹ ਕੀ ਮਾਮਲਾ ਕਿਸ ਤਰ੍ਹਾਂ ਕੀ ਹੋਇਆ ਕੀ? ਸਾਡੇ ਭਰਾ ਨੇ ਇੱਕ ਮਿੰਟ ਇੱਕ ਕਰੋ ਕਰੋ ਭਾਈ। ਉਹਦਾ ਮੁੰਡਾ ਮਰ ਗਿਆ ਇਹ ਕਿੱਥੇ ਜਾ ਕੇ। ਕੁੜੀ ਨੇ ਸਾਰਾ ਕਰਵਾਇਆ ਜੋ ਜੀਤਾ ਕੁੜੀ ਨੇ ਕੀਤਾ। ਕਿੰਨੇ ਚਿਰ ਤੋਂ ਰਿਲੇਸ਼ਨ ਸੀ? 4 ਸਾਲ ਸੀ। ਕੀ ਗੱਲਬਾਤ ਹੋਈ ਸੁਸਾਈਡ ਕਰਨ ਦਾ ਕਾਰਨ ਕੀ ਦੇ ਪਤਾ ਹੀ ਨਹੀਂ ਜੀ ਪਹਿਲਾਂ ਕਿੰਦੀ ਵਿਆਹ ਕਰੋੜਾ ਘਰ ਗੱਲ ਕਰ ਸਾਰਿਆਂ ਨਾਲ ਗੱਲ ਵੀ ਕੀਤੀ ਗੱਲਬਾਤ ਕੀਤੀ ਸਾਰਿਆਂ ਨਾਲ ਬਾਅਦ ਵਿੱਚ ਹੋਰ ਨਾ ਮੁੰਡਿਆਂ ਨਾਲ ਵੀ ਗੱਲਾਂ ਕਰਦੀ ਰਹੀ ਆ ਵਿੱਚ ਕਿਸੇ ਨਾਲ ਵੀ ਕਰਦੀ ਰਹੀ ਨੂੰ ਛਿਜ ਰੱਖਿਆ ਮਰਨ ਲਈ ਮਜਬੂਰੀ ਕੀਤਾ ਉਹਦੇ ਸੇਕ ਵੀ ਜ਼ਿਆਦਾ ਸੀ ਹਾਂ ਜੀ ਐਲਟ ਸੁਝਾਵਾ ਕਰਨ ਦੀ ਚਾਹਤ

ਵੀਡੀਓ ਬਣਾਇਆ ਕੋਈ ਵੀਡੀਓ ਇਹ ਬਣਾਇ ਸੁਸਾਇਡ ਕੀਤਾ ਜਾਂ ਕਿਤੇ 10-10 ਮੁੰਡੇ ਵੀ ਇਹਨਾਂ ਦੇ ਘਰੋਂ ਗਲੀ ੱਲੋਂ ਆਇਆ ਤੇ ਇੱਥੋਂ ਪੀ ਲਦਾ ਵੀ ਇੱਥੇ ਗਲੀ ਦੇ ਬਾਹਰ ਹੀ ਡਿੱਗਾ ਹੋਇਆ ਅਚਾਹ ਲੜਕੀ ਦੇ ਘਰ ਦੇ ਬਾਹਰ ਹੀ ਹਾਂਜੀ ਘਰ ਦੇ ਨਹੀਂ ਪੈਣੀ ਗਲੀ ਦੇ ਬਾਹਰ ਕਿ ਪਤਾ ਨਹੀਂ ਘਰ ਦੇ ਡਿੱਗਾਈ ਕੋਈ ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਤੁਸੀਂ ਸਾਨੂੰ ਕੁੜੀ ਮੰਗ ਹੰਮਨ ਸਾਹਿਬ ਚਾਹੀਦਾ ਕੁੜੀ ਤੇ ਕਾਰਵਾਈ ਹੋਣੀ ਚਾਹੀਦੀ ਕੁੜੀ ਦੇ ਪਿਓ ਤੇ ਕਾਰਵਾਈ ਹੋਣੀ ਚਾਹੀਦੀ ਠੀਕ ਕੋਈ ਆਪਸੇ ਕੋਈ ਪ੍ਰੇਮ ਸੰਬੰਧ ਸੀ ਤੇ ਇਹਨਾਂ ਦੇ ਆਪਸੇ ਚਾਰ ਸਾਲ ਤੋਂ ਕੋਈ ਆਪਸ ਵਿੱਚ ਇਹਨਾਂ ਦੇ ਤੂਸ ਮਮਾ ਹੋਈ ਅਤੇ ਇਸੇ ਗੱਲੋਂ ਇਹਨਾਂ ਲੜਕੇ ਨੇ ਕੋਈ ਜਿਹੀ ਜਿਹੀ ਚੀਜ਼ ਪਾ ਲਈ ਤੇ ਲੜਕੇ ਦੇ ਭਰਾ ਦੇ ਬੰਨਾਂ ਤੇ ਪਰਚਾ ਦਰਜ ਕਰਤਾ ਤੇ ਅੱਜ ਇਹ ਪੋਸਟਮਾਰਟਮ ਕਰਵਾ ਰਹੇ ਆਂ ਗਾਂ ਜੋ ਵੀ ਤਰਤੀਸ ਆਉਂਦਾ ਵਾ ਉਹ ਤੁਹਾਨੂੰ ਫਿਰ ਬਾਅਦ ਦੱਸਿਆ ਜਾਏਗਾ ਇਹ 100 108 ਡੀਐਨਐਸ ਇੱਕ ਵਾਰੀ ਤਾਂ ਕੀ ਪਤਾ ਲੱਗਾ ਜੀ ਹੁਣ ਤਾਂ ਅਨਕੁਆਇਰੀ ਵੇਖੋ ਜੀ ਇਹ ਤੇ ਤਫਤੀਸ਼ ਦਾ ਪਾਰਟ ਹੈ ਜੇ ਤੇ ਆ ਪੋਸਟਮਾਰਟਮ ਕਰਾ ਰਹੇ ਆ ਪਰਚਾ ਦੇ ਕੇ ਪੋਸਟਮਾਰਟਮ ਕਰਾ ਰਹੇ ਆ ਹਾਂਜੀ ਜੋ ਵੀ ਅੱਗੇ ਸਾਹਮਣੇ ਆਏਗਾ ਸਰ ਪਰਵਾਹ ਸਟੇਜ ਕੀ ਪਤਾ ਲੱਗਾ ਜੀ ਕਿ ਇਨਫੋਰਮੇਸ਼ਨ ਤੁਹਾਨੂੰ ਕੀ ਮਿਲੀ ਹੈ ਕਾਰਨ ਕੀ ਰਿਹਾ ਜੀ ਕਾਰਨ ਉਹ ਹੀ ਪ੍ਰੇਮ ਸੰਬੰਧ ਸੀ ਜੀ ਆਪਸ ਵਿੱਚ ਇਹਨਾਂ ਦੇ ਲੜਕੀ ਲੜਕੇ ਦੇ ਕੋਈ ਇਹਨਾਂ ਦੇ ਆਪਸ ਵਿੱਚ ਕੋਈ ਗੱਲਬਾਤ ਹੋਈ ਉਹਨੇ ਭਰਾ ਨੇ ਉਹਨਾਂ ਨੂੰ ਦੱਸਿਆ ਤੇ ਉਹਦੇ ਭਰਾ ਨੇ ਵੀ ਇਹਨਾਂ ਨੇ ਪਰਚਾ ਦਰਜ ਕਰ ਦਿੱਤਾ ਜੀ ਇਸ ਪਰਿਵਾਰ ਵੱਲੋਂ ਕਹਿ ਆਂ ਕਿ ਮਹੀਨੇ ਤੋਂ ਉਹਨਾਂ ਦਾ ਪੇਦਾ ਜਿਹੜਾ ਹੈ ਉਹ ਧਮਕੀਆਂ ਦੇ ਰਿਹਾ ਸੀ ਮੇਰੇ ਨੂੰ ਨਹੀਂ ਜੀ ਇਸ ਦਿਨ ਦੀ ਅੱਜ ਸਾਡੇ ਸਾਹਮਣੇ ਤਾਂ ਕੋਈ ਗੱਲ ਨਹੀਂ ਆਈ ਤੇ ਜੇ ਹੋਏਗੀ ਤੇ ਕੋਈ ਨਾ ਕੋਈ ਤਫ਼ਤੀਸ਼ ਦਾ 파ੜ ਹੈ ਦੇਖ ਲਾਂਗੇ ਕੀ ਕਾਰਵਾਈ ਕੀਤੀ ਹਾਂਜੀ ਹੁਣ ਪਰਚਾ ਦਰਜ ਕੀਤਾ ਜੀ ਆਪਣਾ ਉਹ ਲੜਕੀ ਦੇ ਖਿਲਾਫ ਕਰ ਠੀਕ ਲੜਕੇ ਦੇ ਭਰਾ ਦੇ ਬਿਆਨਾਂ ਦੇ ਓਕੇ ਜੀ ਠੀਕ